ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਸਾਰੇ। ਤੇ ਮਸ਼ੀਨਾਂ ਦੋਨੇ ਹੋ ਗਈਆਂ ਚੈੱਕ, ਚੱਲਦੀਆਂ ਦੀ ਵੀਡੀਓ ਵੂਡੀਓ ਬਣਾਈ ਨਹੀਂ ਹੈਗੀ ਉੱਦਾਂ, ਯਾਨੀ ਕਿ ਛੋਟੀਆਂ ਛੋਟੀਆਂ ਬਣਾਈਆਂ ਨੇ, ਪਰ ਉਸ ਟਾਈਮ ਨਹੀਂ ਬਲੌਗ ਬਣਾਇਆ। ਤੇ ਡਾਇਮੰਡ ਵੀ ਚੈੱਕ ਹੋ ਗਈ। ਇੱਕ ਇਹਦੇ 'ਚ ਟਾਈਮ ਘੱਟ ਦੀ, ਹਿੱਸਾ ਤਾਂ ਵੱਡਾ ਕਰਿਆ ਨਹੀਂ, ਉਹ ਰੋਕਾਂ ਲਾਈਆਂ ਨੇ ਵੀ ਜਦੋਂ ਤਾਂਹ ਨੂੰ ਜਾਂਦਾ ਵੀ ਇਹਦੇ ਨਾਲ ਲੱਗੀ ਨਾ ਜਾਬੇ ਮਕਾਤਾ ਦੋਨੇ ਬੰਨਿਓ। ਬਾਕੀ ਸੈੱਟ ਆ ਜਮਾ, ਫਲੈਟ ਫਲੂਟ ਆ, ਨਜ਼ਾਰਾ ਪੂਰਾ, ਤੇ ਸਫਾਈ ਸਫੂਈ ਪੂਰੀ ਵਧੀਆ, ਤੇ malkit ਵੀ ਹੋ ਗਈ। ਲੈ ਦੇਖ ਇੱਧਰ ਪਈ ਆ ਸਾਫ।
ਹਾਂ, ਇਹਦੇ ਵਾਂਗੂ ਮਸੀਬ ਬੰਦ ਕਰੀ ਉਹਦੀ ਆ ਮਗਰਲੀ।
ਇਹ ਸੁਣਾਈ ਬਹੁਤ ਜ਼ਿਆਦਾ ਇਹਦੀ, ਸਫਾਈ ਵੀ ਬਹੁਤ ਇਹਦੀ।
ਜਾਂ ਹੋ ਸਕਦਾ ਉਹਦੇ ਸੋਲਾਂ ਵਾਲੀ ਪਾਉਣੀ ਪਏ ਥੱਲੇ ਹੁਣ, ਮੈਨੂੰ ਲੱਗਦੇ ਨੀ ਲੱਛਣ ਉਹਦੇ।
ਪਾਲਾ ਹੈ ਕੋਈ ਸਬਰ ਤਾਂ ਹੈ ਨਹੀਂ ਕੋਈ।
ਹੈ। ਉਹ ਨਹੀਂ, ਥੋੜੀ ਜਿਹੀ ਮਸੀਪਾਂ ਤੇ ਮਾਰ ਊਂ ਖਾਲੀ ਦਾ ਮਸ਼ੀਨ ਤਾਂ ਬਾਹਲੀ ਛੇਤੀ ਹੁੰਦੀ ਆ ਉਹ।
ਹਾਂ। ਹੂੰ ਇਹ ਵੀ ਸੈੱਟ ਬਸ ਉਹੀ ਇਕੱਲੀ ਰੀਲ ਜੀ ਸੈੱਟ ਕਰਨੀ ਪਈ ਇਹਦੀ, ਹੋਰ ਤਾਂ ਠੀਕ ਤੀ। ਇੱਕ ਇਹਦਾ ਹਾਈਡ੍ਰੋਲਿਕ ਉਹ ਕਟਰ ਵਾਲਾ ਪੰਪ ਕੰਮ ਛੱਡ ਗਿਆ ਸੀ, ਉਹ ਨਵਾਂ ਲਾਇਆ। ਬਾਕੀ ਓਕੇ ਨੇ ਰਿਪੋਰਟਾਂ। ਹਲੇ ਮੰਡੀ 'ਚ ਖਰੀਦ ਨਹੀਂ ਹੋਈ ਕਣਕ ਦੀ। ਮੰਡੀ 'ਚ ਇੱਥੇ ਦਸ ਕੁ ਤਰੀਕ ਤੋਂ ਖਰੀਦ ਚੱਲਦੀ ਹੁੰਦੀ ਆ, ਫੇਰ ਅਸਲੀ ਕੰਮ ਰੁੜਦਾ ਉਰੇ, ਤੇ ਤਾਂ ਕਰਕੇ ਹਲੇ ਕੰਮ ਠੰਡਾ। ਇਹ ਸੀਲ ਲੀਕ ਹੋ ਗਈ ਤੇ ਇਹ ਵੀ ਨਵੀਂ ਪਾਈ ਹੈ। ਇੱਕ ਨਾ ਵਿੱਚ ਆਹ ਮਸ਼ੀਨਾਂ ਦੇ ਹੁੰਦਾ ਵੀ ਕਦੇ ਗੈਲ ਡਰਮ ਦਾ ਨਟ ਢਿੱਲਾ ਹੋ ਗਿਆ, ਸਾਫਟ ਦਾ ਕਦੇ ਇਹਦਾ ਹੋ ਗਿਆ। ਜਿਹੜੀ ਆ ਕਾਲਰ ਬਣੀ ਹੁੰਦੀ ਹੈ, ਇਹ ਕਿ ਸੋਹ ਵਾਸਤੇ ਨਹੀਂ ਹੁੰਦੀ ਹੈਗੀ, ਇਹ ਲੌਕ ਕਰਨ ਵਾਸਤੇ ਹੁੰਦੀ ਹੈ, ਪਰ ਕਰਨੀ ਆਹੀ ਜਗ੍ਹਾ ਤੇ ਇਹ ਇਹ ਨਹੀਂ ਹੈਗਾ ਵੀ ਵਿਚਾਲੇ ਕਰਨੀ ਹੈ। ਵਿਚਾਲੇ ਇਹਨੇ ਚੂੜੀ ਖਰਾਬ ਕਰਨੀ ਹੈ, ਕਰਨੀ ਇੱਥੇ ਹੈ। ਚਾਹੇ ਤਾਂ ਅੰਦਰ ਬਾਸਣਾ ਪਾ ਲਓ, ਚਾਹੇ ਨਟ ਡਬਲ ਕਰ ਲਓ, ਜਿਵੇਂ ਮਰਜ਼ੀ ਕਰ ਲਓ, ਪਰ ਨੁੱਕਰ ਤੇ ਲੌਕ ਕਰਨੀ ਹੈ, ਅੰਦਰ ਨਹੀਂ ਕਰਨੀ। ਨਾ ਨਟ ਖੁੱਲੇ ਨਾ ਢਿੱਲਾ ਹੋਵੇ। ਕੋਈ ਵੀ ਚੀਜ਼ ਬਣੀ ਹੁੰਦੀ ਹੈ ਕਿਸੇ ਗੱਲ ਨੂੰ ਬਣੀ ਹੁੰਦੀ ਹੈ।
ਬਾਕੀ ਸੈੱਟ ਹੈ ਜਮਾ। ਪਹਿਲੇ ਸੀਜ਼ਨ ਦਾ ਐ ਮਸ਼ੀਨ ਦਾ ਭੇਤ ਤੇ ਆਉਂਦਾ ਹਨਾ, ਆਪਦੇ ਵੱਲੋਂ ਕੋਈ ਕਮੀ ਨਹੀਂ ਹੈਗੀ, ਪਤਾ ਲੱਗ ਜਾਂਦਾ ਵੀ ਕੀ ਹੁਣ ਆਇਆ। ਪਹਿਲਾਂ ਲੋਕਲ ਚੱਲੀ ਹੋਈ ਆ, ਆਪਣੇ ਹਿਸਾਬ ਨਾਲ ਜਿਹੜੀ ਚਲਾਈ ਆ ਉਹ ਹੋਰ ਆ। ਪਹਿਲਾਂ ਠੰਡੇ ਮਤੇ ਤੇ ਬੰਦੇ ਤੇ ਕੱਢਾਂਗੇ ਇਹਨੂੰ ਚਾਲੂ। ਇੱਧਰੋਂ ਤਾਂ ਕੋਈ ਕਮੀ ਨਹੀਂ, ਕੱਲੀ ਕਾਟਰ ਦੀ ਮਾੜੀ ਮੋਟੀ ਸੈਟਿੰਗ ਹੁਣ ਸੈੱਟ ਕਰੀ ਹੈ। ਮੂਹਰੇ ਐਂਗਲ ਤੇ ਮਾਲ ਜਾ ਖੜਦਾ ਸੀ, ਟਾਈਮ ਟੂਮ ਸੈੱਟ ਕਰਿਆ ਡਿਵਾਈਡਰ ਦਾ ਤੇ ਰੀਲ ਵੀ ਛੇੜੀ ਹੈ, ਚਲਾ ਕੇ ਪਤਾ ਲੱਗੂ ਹੁਣ ਕੱਲ੍ਹ ਨੂੰ। ਇਹ ਗੋਲਾ ਲਾਤਾ ਆਪਾਂ ਨੇ, ਟਾਈਮ ਲੱਗਿਆ ਨਹੀਂ ਹੈਗਾ ਲਾਉਣ ਦਾ, ਉਹ ਫਿਰ ਬੁਰਾ ਜਿਹਾ ਲੱਗਦਾ ਸੀ, ਟੇਪ ਇਹ ਲਿਆ ਕੇ ਲਾਤੀ। ਚੱਲ ਇਹਨੇ ਕੱਢਾਂਗੇ ਐਤਕੀ ਦਾ ਸੀਜ਼ਨ, ਫਿਰ ਅਗਲੀ ਵਾਰ ਨੂੰ ਲਾਵਾਂਗੇ ਨਵਾਂ। ਇਹਦਾ ਪੱਲਾ ਅੰਦਰ ਕਰਤਾ ਸੀ, ਉਹਦਾ ਰਹਿ ਗਿਆ ਕਰਨਾ। ਡਾਲ ਡੋਲ ਜੇ ਨਹੀਂ, ਇੱਕ ਝੋਨੇ 'ਚ ਨਹੀਂ ਉਰੇ ਡਾਲ ਡੋਲ ਜੇ ਫਸਦੇ ਹੈਗੇ। ਇੱਕ ਆਹ ਮੁੱਸ ਜੀ ਟੁੱਟ ਗਈ ਅੱਜ, ਇਹ ਦੇਖਾਂਗੇ ਸ਼ਾਮ ਨੂੰ ਚੱਕ ਕੇ ਲਿਆਵਾਂਗੇ ਵੈਲਡਿੰਗ ਸੈੱਟ। ਹੁਣ ਆਏ ਆ, ਹੁਣ ਤਾਂ ਕੰਮ ਠੰਡਾ ਵੀ ਜਿਹੜੀ ਕਮੀ ਪੇਸ਼ੀ ਹੁੰਦੀ ਆ ਉਹ ਕੱਢੀ ਜਾਂਦੀ ਹੈ। ਇੱਕ ਬਾਈ ਉਦੋਂ ਪਹਿਲਾਂ ਕਮੈਂਟਾਂ 'ਚ ਕਰਦਾ ਸੀ, ਕਹਿੰਦਾ ਆਹ ਤੁਸੀਂ ਛੇੜਿਆ, ਕਹਿੰਦਾ ਬੈੱਡ ਸਾਫਟਾਂ ਨਾਲ ਰੱਖ ਲਿਓ। ਵੀ ਇਹੀ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇਹ ਗੱਲਾਂ ਉਹਨਾਂ ਨੂੰ ਕਹੀ ਦੀਆਂ ਹੁੰਦੀਆਂ ਨੇ ਵੀ ਜਿਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ। ਇਹ ਉੱਧਰ ਡੀਜ਼ਲ ਡੁੱਲ ਗਿਆ ਸੀ ਇਹਦਾ, ਉਹ ਪਾਈਪ ਬਦਲਿਆ ਸੀ ਮੇਨ ਟੈਂਕੀ ਵਾਲਾ ਥੱਲੇ ਵਾਲਾ, ਉਹ ਲੀਕ ਸੀਗਾ, ਉਹ ਤੇਲ ਦਾ ਤੁਪਕਾ ਤੁਪਕਾ ਸੁੱਟੀ ਜਾਂਦਾ ਸੀ, ਤਾਂ ਮਿੱਟੀ ਘੱਟਾ ਜਿਹਾ ਜੰਮ ਗਿਆ। ਇਹ ਦਿਮਾਗ ਨਾਲ ਚੱਲਣਾ ਪੈਂਦਾ ਵੀ ਹੁਣ ਜੇ ਨਾ ਲਾਉਂਦੇ ਤਾਂ ਇਹਨਾਂ ਨੇ ਇੱਥੋਂ ਟਾਇਰ ਵੱਢ ਦੇਣੇ ਸੀ। ਆਹ ਚੀਜ਼ਾਂ ਇਹ ਡੇਢ ਡੇਢ ਇੰਚ ਦੇ ਲਾਏ ਨੇ
ਉਹਨੂੰ ਕਿਹੜੀ ਐਂਗਲ ਟੁੱਟ ਗਈ ਓਏ?
ਹੈ। ਆਹ ਦੇ ਆਹ ਐਂਗਲ ਖੁੱਲੀ ਹੋਈ ਆ ਆਹ,
ਆਹਾ
ਹਾਂ ਇਹ ਨਟ ਜਾ ਇਹਦਾ ਕਾਲਰ ਜੀ ਟੁੱਟੀ ਹੋਈ ਆ, ਉਹਦੇ ਵਿੱਚ ਹੀ ਹੈ ਇਹਦੀ ਪੱਤੀ, ਬਾਸਲ ਪਾ ਕੇ ਇਹਨੂੰ ਪੱਕੀ ਕਰ ਦੇ। ਨਹੀਂ ਉਧਰੋਂ ਵੀ ਖੋਲ ਲੈ ਤੇ ਟਾਂਕਾ ਜਿਹਾ ਲਵਾ ਲਾਂਗੇ। ਵੈਲਡਿੰਗ ਹੈੱਡ ਦਾ ਪਿਆ ਚੱਕ ਲਿਆਵਾਂਗੇ, ਇੱਥੇ ਲਾ ਲਾਂਗੇ, ਨਾਲ ਲਾਈਟ ਆ ਜੂ ਉਦੋਂ ਸ਼ਾਮ ਨੂੰ। ਆਹ ਵੀ ਸਿੱਟਤੀ ਤੇ ਤਾਂ ਘੱਟ ਭਜਾ ਲਿਆ ਕਰ।
ਭਾਈਏ ਜਾ ਰਿਹਾ ਹੁਣ ਤੱਕ।
ਮੌਸਮ ਹੁਣ ਹੋਇਆ ਵਧੀਆ ਗਰਮ, ਹੁਣ ਚੱਲਦੀ ਆ ਲੋ। ਆ ਕੀ ਪਾਣੀ ਦਾ ਡੋਲਿਆ
ਚਾਹ ਡੁੱਲ ਗਈ।
ਆ, ਚਾਹ ਆ ਇੱਥੇ ਕਿਵੇਂ ਡੁੱਲ ਗਈ?
ਜਦੋਂ ਤੁਹਾਡੇ ਕੋਲ ਚਾਹ ਗਈ ਉਦੋਂ ਸੱਚ ਰਾਹ ਜੀ ਪਵਾ ਗਈ ਸੀ।
ਅੱਛਾ,
ਇਹ ਤਾਂ ਲਾ ਹੋਊਗੀ ਤਲਕਣ ਪਾਈ ਜੀ ਇਹ ਤਾਂ।
ਹੂੰ, ਉਹਦਾ ਜਾਰੇ ਲਊ ਦੋ ਤਿੰਨ ਦਿਨਾਂ ਚ ਤਾਂ।
ਉਹਦੀਆਂ ਵੀ ਟੈਨਾਂ ਪਿੱਛੇ ਨੂੰ ਕਰ ਮੋਹਰ ਨੂੰ ਕਰਨ ਵਾਲੀਆਂ ਥੋੜ੍ਹੀਆਂ ਜਿਹੀਆਂ ਬਲਾਂ ਚ ਲਾਏ ਸੀ।
ਹੂੰ, ਛੇੜੀਆਂ ਤੇ ਹੁਣ ਮਾੜੀਆਂ ਮਾੜੀਆਂ ਕਰਾਂਗੇ ਸੈੱਟ, ਠੰਡੇ ਜਿਹੇ ਹੋਏ ਕਰਦੇ ਆ।
ਇਹਦੀਆਂ ਮਾੜੀਆਂ ਜਾਂ ਇਹਦੀਆਂ ਮੋਹਰ ਨੂੰ ਕਰ ਦੇਣਾ ਟੈਨਾਂ।
ਬਸ ਸੂਰਜ ਦਾ ਦਬ ਲੈਂਦੇ ਫਿਰ ਕਰਦੇ ਆ। ਇਹਦੇ ਕਿਹੜੀ ਪੂਰੀ ਰੱਖੀ ਹੈ? ਗਿਆਰਾਂ। ਉਹਦਾ ਫਿਰ ਉਹਦਾ ਗੇਅਰ ਦਾ ਫਰਕ ਆ, ਉਹਦੇ ਤੇਰਾਂ ਹੀ ਰੱਖ ਲਈ, ਗਿਆਰਾਂ ਇੰਚੀ
ਇਹਦਾ ਜਿੱਦਣ ਉਰੋਂ ਭੱਜਣਾ ਹੋਊ ਇਸੇ ਦੀ ਭਜਾ ਕੇ ਲੈ ਜਾਂਗੇ।
ਉਹ ਇਹੀ ਰੱਖ ਲਈ, ਉਹ ਵੀ ਬਥੇਰੀ ਤੁਰਦੀ ਆ। ਫਿਰ ਉਹੀ ਰੋਡ ਤੇ ਨਾ ਧੱਕਾ ਨਹੀਂ ਹੁੰਦਾ, ਬੱਤ ਸਿਰ ਜੀ ਚੱਲੀ ਜਾਂਦੀ ਮਸ਼ੀਨ। ਦਸ ਤੇ ਫਿਰ ਇਹ ਉੱਤੇ ਵਾਲੀ ਚੜ੍ਹਦੀ ਆ।
ਹੋਰ।
ਉਹ ਟਕਿਆਈ ਜੀ ਨਾਲ ਵੀ ਚੱਲ ਸਾਢੇ ਪੰਜ ਛੇ ਘੰਟਿਆਂ ਦੀ ਬਾਟ ਆ ਪਿੰਡ ਦੀ। ਇਹਦੇ ਪੱਖਾ ਤਾਂ ਲਾਤਾ ਸੀ ਉੱਤੇ ਜਗਾੜ ਜਾ, ਪਰ ਫਰ ਨਹੀਂ ਮਿਲੇ ਹੈਗੇ ਯਾਰ ਪੁੱਠੇ। ਅੱਜ ਦੇਖਦੇ ਆ ਦੂਜੇ ਲਾਉਣੇ ਆ ਕੂਲਰ ਫਰੇ, ਕੂਲਰ ਵਾਲੇ ਉਹ ਪੁੱਠੇ ਚੱਕਣ ਵਾਲੇ ਹੁੰਦੇ ਨੇ, ਉਹ ਲਿਆ ਕੇ ਲਾਵਾਂਗੇ। ਇਹ ਟੈਂਪਰੇਰੀ ਜੇ ਲਾਤੇ ਤੇ ਇੱਧਰ ਨੂੰ ਹਵਾ ਮਾਰਦੇ ਨੇ, ਯਾਨੀ ਕਿ ਚਾਲੀ ਕੁ ਪੰਜਾਹ ਪਰਸੈਂਟ ਮਾਲ ਖਿੱਚੀ ਜਾਂਦੇ ਨੇ, ਬਾਹਲਾ ਨਹੀਂ ਜਾਂਦਾ ਕੈਬਨ ਤੇ। ਮੱਖੀ ਮੁੱਖੀ ਤਾਂ ਦੋ ਤਿੰਨ ਪਰਸੈਂਟ ਵੀ ਨਹੀਂ ਹੈਗੀ, ਸਾਰਾ ਮਾਲ ਪਿੱਛੇ ਜਾਂਦਾ ਉਹ। ਹਵਾ ਬਹੁਤ ਜ਼ਿਆਦਾ ਵਧੀਆ ਇਹਦੀ, ਸੈੱਟ ਹੈ ਪੂਰੀ, ਕਿਉਂਕਿ ਵੱਡੀਆਂ ਕਿਸ਼ਤੀਆਂ ਦੇ ਹਿਸਾਬ ਨਾਲ ਪੁਲੀ ਪਾਈ ਹੋਈ ਹੈ। ਉਹ ਪਰਲੀ ਡੈਕਸ਼ਨ ਅਸੀਂ ਪਿੰਡ ਖੋਲ੍ਹੀ ਨਹੀਂ ਸੀ, ਉਹ ਉੱਦਾਂ ਚੈੱਕ ਕਰ ਲਈ ਤੀ, ਉਹ ਹੱਬ ਹੁੱਬ 'ਚ ਢਿੱਲ ਹੈ ਨਹੀਂ ਸੀ। ਉਹ ਰਾਹ 'ਚ ਆਉਂਦਿਆਂ ਦੀ ਸੀਲ ਲੀਕ ਹੋ ਗਈ। ਇੱਥੇ ਜਦੋਂ ਪੱਟਣ ਲੱਗੇ ਉਹ ਇੰਨਾ ਜ਼ਿਆਦਾ ਸਾਈਡ ਟਾਈਟ, ਫਿਰ ਪ੍ਰੈਸ 'ਤੇ ਕਢਾ ਕੇ ਲਿਆਏ, ਫਿਰ ਦੂਏ ਦਿਨ ਸਵੇਰੇ ਫਿੱਟ ਕਰੀ। ਸੀਲ ਸੂਲ ਹੈਗੀ ਸੀ ਕੋਲੇ।
ਇਹ ਘਰੇ ਸਾਫਟ ਪਈ ਸੀ ਸੱਤ ਦੀ, ਤੇ ਵੱਢ ਟੁੱਕ ਕੇ ਜੇ ਕਰ ਲਿਆ ਇਹਦਾ ਜੁਗਾੜ।
ਹੁਣ ਮੈਂ ਬਾਲ ਬੂਲ ਪਾਇਆ, ਹੁਣ ਬਲੌਗ ਬਣਾ
ਢਿੱਡ ਤਾਂ ਖਿੱਚਿਆ ਨਹੀਂ।
ਚੱਲ ਢਿੱਡ ਤਾਂ ਹੁਣ ਨਾਲ ਹੀ ਰਹੂ, ਢਿੱਡ ਤਾਂ ਨਹੀਂ ਜਾਂਦਾ ਕਿਧਰੇ।
ਹੂੰ ਰਾਤ ਵਾਲਾ ਕਿੱਥੇ ਆ ਬੰਟੀ?
ਬਾਟੀ ਲਿਆ ਬਾਟੀ ਓਏ,
ਬੰਟੀ ਕਿੱਥੇ ਓਏ? ਬੰਟੀ
ਰਾਤ ਤਾਂ ਸ਼ੇਰ ਬਣਿਆ ਹੋਇਆ ਸੀ।
ਆ ਜਾ ਓਏ।
ਆਇਆ ਤੈਨੂੰ ਇੱਕ ਚੀਜ਼ ਦਿਖਾਵਾਂ।
ਉਹ ਕਹਿੰਦਾ ਚਾਹ ਆਪਾਂ ਕੋਈ ਕਿਤੇ ਬੰਟੀ ਉਹਦਾ ਨਾਂ ਨਹੀਂ ਇਹ ਬੰਟੀ।
ਚਲੋ ਜਿਹੜੀ ਆਪਣੀ ਛੋਟੀ ਸੀਪ ਆ, ਇਹਦੇ ਜਿੰਨੀ ਕਰਨੀ ਆ, ਸਮਝ ਗਿਆ?
ਹਾਂ
ਇੱਥੋਂ ਵਾਪਸੀ ਉਹਦੀ ਵਿੱਚੇ ਜਾ ਰਹੀ ਆ,
ਬਾੜੀ ਯਾਰ
ਠੀਕ ਆ? ਥੱਲੇ ਵਾਲੀ ਸੈੱਟ ਆ, ਉੱਪਰਲੀ ਮੂਹਰਲੀ ਵੀ ਸੈੱਟ ਆ।
ਬਾ ਠੀਕ ਆ,
ਜਿਹੜੀ ਮੱਖੀ ਟੈਂਕੇ ਤੋਂ ਉੜ ਕੇ ਜਾਂਦੀ ਆ ਮਾੜੀ ਮੋਟੀ, ਉਹ ਉੜਨ ਲੱਗ ਜੂ ਨਾਲ,
ਓਕੇ ਗੁੱਡ।
ਠੀਕ ਆ?
ਕਰ ਲੋ ਰੀਸਾਂ, ਕਰ ਲੋ ਕਰ ਲੋ।
ਰੀਸਾਂ ਨਹੀਂ ਕਰੀਦੀਆਂ ਉਸਤਾਦ ਦੀਆਂ। ਤੈਂ ਪੱਗ ਲੈਣੀ ਹੈ ਕਿ ਨਾ ਸਾਤੋਂ ਯਾਰ? ਚੌੜ ਜੀ ਕਰੀ ਨਾ, ਤੈਂ ਪੱਗ ਲੈਣੀ ਹੈ ਕਿ ਨਾ?
ਹਾਂ, ਲੈਣੀ ਆ ਕਿ ਨਹੀਂ ਉਸਤਾਦਗਿਰੀ ਦੀ ਪੱਗ ਲੈਣੀ
ਕਾਹਦੀ ਪੱਗ?
ਉਹਦੀ
ਆ ਕਿ ਨਹੀਂ ਤੈਂ?
ਲੈ ਦੇ ਦੋ, ਚੱਲ ਕੋਈ ਨਹੀਂ, ਪਰਨਾ ਹੀ ਦੇ ਦੋ,
ਨਹੀਂ ਉਸਤਾਦ ਉਸਤਾਦਗਿਰੀ ਦਾ ਪੱਗ ਲੈਣੀ ਹੈ ਕਿ ਨਾ ਉਸਤਾਦਗਿਰੀ ਦੀ?
ਹਾਂ
ਪਰਨਾ ਹੀ ਦੇ ਦੋ, ਪਰਨਾ ਹੀ ਆਈ ਦੇ ਦੇ।
ਲੈ ਫੜ, ਲੈ ਫੜ ਭੈਣ ਚਦਾਵੇ।
ਨਾ
ਇਹ ਵੀ ਪਾਟਿਆ ਹੋਇਆ ਭੈਣ ਚੋਦਾ, ਨਵਾਂ ਤਾਂ ਦੇ ਦੋ,
ਫਾਟਿਆ ਹੋਇਆ ਵੀ ਭੈਣ ਦਾ।
ਆ ਨਵਾਂ ਬੈਗ 'ਚ ਪਿਆ
ਇਹਦੇ ਵਿੱਚ ਦੀ ਨਿਕਲ ਜੂ
ਓਏ
ਬਿਜਲੀ, ਬੈਗ 'ਚ ਪਿਆ
ਉਸਤਾਦਗਿਰੀ।
ਨਹੀਂ, ਓਏ ਨਹੀਂ ਉਸਤਾਦ, ਐਦਾਂ ਨਹੀਂ ਨਿਕਲਣ ਦਿੰਦੇ ਅਸੀਂ ਇਹਦੇ ਨਾਲ।
ਨਵਾਂ ਪਰਨਾ।
ਉਸਤਾਦ ਦੀ ਪੱਗ ਤਾਂ ਤੈਨੂੰ ਮੈਂ ਤਾਂ ਦਊਂਗਾ ਜੇ ਰਿਸ਼ਤਾ ਕਰਾਵੇਂ ਤੇ। ਐ ਉਸਤਾਦ ਮੈਂ ਦਾ ਯਾਰ ਦਾ ਖੋਂਪੜ ਪਾੜਦਾ ਜੀ ਉਸਤਾਦ ਦਾ।
ਚੱਲ
ਨਾ ਮੈਂ ਤਾਂ ਉਸੇ ਦੇ ਥੱਲੇ ਹੀ ਖੜਾ ਰਿਹਾ ਮੈਂ।
ਆਹ ਦੇ ਬਿਜਲੀ, ਆਹ ਡੀਪੀ ਆਪਣੀ ਭੈਣ ਚੋਦੀ ਯਾਰ।
ਉਹ ਠੀਕ ਫੀਡ ਭਾਗੀ ਹੁਣ ਫਿਰ ਕੀ ਕਰਾਂ ਹੁਣ ਮੈਂ ਹੁਣ
ਲੱਭ ਲਓ, ਉਹ ਬਣਾ ਲਿਆਵਾਂਗੇ ਉਥੋਂ ਜੂਝ ਆ
ਮਾਰੀ ਐਡੀ ਮਾਰੀ ਐਡੀ ਮੈਨੂੰ ਬਣਾ ਕੇ ਦਿੱਤੀ, ਅਸੀਂ ਤਾਂ ਉਹੀ ਖੋਲਾਂਗੇ।
ਹੈ, ਇਹ ਤਾਂ ਬਣਾ ਲਿਆਵਾਂਗੇ।
ਘੱਟ ਭਜਾਉਣੀ ਦੀ ਤੈਂ ਅੱਜ ਬੜੀ ਭਜਾਈ ਆ ਮਸ਼ੀਨ ਭੈਣ ਚੋਦੀ, ਡਾਟ ਪੈਂਦਾ ਜੇ ਉਹ ਤੇ ਛਿੜਤੀ ਤੈਂ ਹੈ। ਆ ਜਾ ਹੋਰ ਦਿਖਾ।
ਡਾਟ ਨੂੰ ਫਿਰ ਇਹਦਾ ਕੀ ਢਿੱਡ ਇਕੱਠਾ ਹੁੰਦਾ?
ਐ ਅੰਦਰ ਮੇਰਾ ਸਿਰ ਦੁਖਦਾ ਸੀ, ਡਾਟ ਦਾ ਮੇਰਾ ਪੈਂਦਾ ਸੀ, ਮਸ਼ੀਨ ਦਾ ਥੋੜੀ ਪੈਂਦਾ ਸੀ।
ਹਾਂ ਹਾਂ, ਇਹਨੂੰ ਖੋਲਤੀ ਕਿਉਂ?
ਉਹ ਰੁਕੀ
ਮੈਂ ਤੈਨੂੰ ਕਹਿ ਰਹੀ ਸੀ ਜੀਪ ਨਹੀਂ ਖੋਲਣੀ, ਕਿਉਂ ਖੋਲੀ ਤੈਂ ਮਗਰ?
ਹੈ ਇਹਨੇ ਖੁੱਲੀ ਨਹੀਂ ਕਹਿੰਦਾ ਉਸਤਾਦ ਕਹਿੰਦਾ ਦਾਣਾ ਆਉਂਦਾ ਮੈਂ ਕਿਹਾ ਫਿਰ ਮੈਂ ਭੋਰਾ ਖੋਲ ਦੇ ਭਰਾਵਾ, ਹੋਰ ਕੀ ਕਰਿਆ ਹੁਣ ਦਾਣਾ ਤਾਂ ਨਹੀਂ ਆਊ।
ਕਿਉਂ ਖੋਲੀ?
ਉਹਨੂੰ ਕਿਹਾ ਮੱਖੀ ਯਾਰ ਯਾਰ ਉਹਨੂੰ ਮੈਂ ਕਿਹਾ ਵੀ ਮੂਹਰੇ ਟੈਣ
ਉਹ ਦਾਣੇ ਕਾਹਨੂੰ ਦੀ, ਉਹ ਉਹ ਕਣਕ ਦੀ ਚੜੀ ਹੋਈ ਬਾਹਲੀ
ਉਹ ਮੂਹਰੇ ਟੈਣ ਚ ਝੜਦੀ
ਝਾੜਦੀ ਆ। ਮੈਂ
ਟੈਨਾਂ
ਸੀ ਉਹ।
ਉਹਨੂੰ ਕਿਹਾ ਉਹ ਯਾਰ ਮੰਨਦੀ ਨਹੀਂ ਦੀ ਉਹ।
ਝਾੜਦੀਆਂ ਦੀਆਂ।
ਮੈਂ ਕਿਹਾ ਕੋਈ ਨਾ ਭਾਈ, ਕਹਿੰਦਾ
ਚੱਲ
ਫਿਰ ਮਨਾਤਾ, ਫਿਰ ਆ ਨਾ ਨਾ ਮਨਾਤਾ, ਫਿਰ ਕਹਿੰਦਾ ਹੁਣ ਮੱਖੀ ਆਉਂਦੀ ਆ।
ਛੇੜਖਾਨੀ ਕਰੋ, ਮੈਂ ਕਰ
ਮੈਂ ਵੀ ਉਹ ਇੱਕ ਕੁਛ ਤਾਂ ਆਊ।
ਫਿਰ ਮੈਨੂੰ ਕਟਰ ਦੇ ਮੂਹਰੇ ਲੈ ਗਿਆ, ਮੈਂ ਉਰੇ
ਗੋਬਿੰਦ ਆਉਂਦੀ ਹੈ ਕਿ ਹੋਰ ਹੈ ਕੋਈ?
ਨਾ ਸਰਦਾਰ ਆ ਘੱਗੇ ਵਾਲੀ
ਨਵਾਂ ਹੀ ਹੈ ਸਰਦਾਰ ਘੱਗੇ ਵਾਲੀ।
ਨਵੀਂ ਆ ਉਹ ਜਮਾ।
ਐ ਜੇ ਕਿਉਂ ਕਰਦੀ ਐ ਇਹ?
ਹੂੰ
ਮੈਂ ਤਾਂ ਆਪਣੇ ਵਾਲੀ ਵੀ
ਜੱਗੀ ਦਾ ਮੁੰਡਾ ਕੱਢਦਾ ਹੁੰਦਾ ਸੀ ਬਾਜਾਂ।
ਉਹ ਆਉਂਦੀ ਆ ਚੱਟਾ ਕੋਟ ਭਾਵੇਂ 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 ਮਸ਼ੀਨ ਲਾ ਕੇ ਛੱਡ ਕੇ ਨਾ ਹੋਇਆ
ਹਾਂ ਕਾਲੇ,
ਜਮੀ ਬਸਾਤ ਦੀ ਕਾਪੀ ਆ ਉਹ ਦੇਖੀ ਭੈਣ ਹਨਾ, ਸਾਰਾ
ਸਰਦਾਰ ਇਹ ਕਿਹੜੀ
ਇਹ ਘੱਗੇ ਬਣ ਗਏ ਆ।
ਕੁਝ ਬਸਾਤ ਦਾ ਫਰਮ ਆ, ਟੈਂਕੀ ਵੀ ਉਹ ਜੀ ਆ।
ਮੈਂ ਜਦੋਂ ਚਟਾਈ ਰਪਾਈ ਨੇ ਮੈਂ ਜਾ ਕੇ ਖੜਾ
ਹੈ ਉਹਨੂੰ ਮੈਂ ਪਤਾ ਨਹੀਂ ਕਿਹਾ ਤੈਨੂੰ।
ਪੰਜ ਦੀ ਲੈ ਜਾਣੀ ਭਰਾ ਕੇ। ਫਿਰ ਕੀ ਹੋ ਗਿਆ?
ਤੂਲ ਤੇ ਲਿਖਾ ਦੀ ਮੇਰਾ ਨਾਮ ਹਾਣੀਆਂ, ਜੇ ਕੋਈ ਪੁੱਛੇ ਆਖੀ ਮੇਰੇ ਦੋ ਰਾਣੀਆਂ। ਐ ਕਿਵੇਂ ਤੁਰੇ ਆਉਂਦੇ ਨੇ, ਕਬਜ਼ਾ ਲੈਣਾ ਹੁੰਦਾ, ਕਿੱਡੇ ਕਿੱਡੇ ਬੰਦੇ ਨੇ।
ਮੈਂ ਕਹਿੰਦਾ ਉਰੇ ਦੱਬ ਲਓ ਪੰਜ ਸੱਤ ਕਿੱਲੇ ਕਿਸੇ ਦੇ ਓਏ। ਹੈ ਇਹਦਾ ਬਈ ਇਹ ਨੂੰ ਨਹੀਂ ਆਪਾਂ ਉਹ ਕਰਨ ਦਿੰਦੇ।
ਉਹਦੀ ਨਾ ਉਹਦੀ ਨਾ ਉਹਦੀ ਨਾ ਉਹਦੀ ਨਾ ਦੱਬ ਲਈ ਜਿਹਦੇ ਸਾਰੇ ਕਰਕੇ ਚਾਰ ਪੰਜ ਕਿੱਲਿਆਂ ਦੇ ਟੈਂਕ ਭਰਿਆ।
ਭੋਲੇ ਦੇ ਮਾਰੇ ਚਾਰ ਥਾਪੜੇ, ਭੋਲੇ ਨੂੰ ਕਹੇ ਆ ਜਾ ਕੇ ਤੈਂ ਤੈਂ ਕਿਹੜਾ ਬੀਜਣੀ ਆ।
ਭੋਲੇ ਤੋਂ ਉਹਦੇ ਹੁੰਦਾ ਹੀ ਨਹੀਂ ਕੁਛ।
ਓਏ ਹੋਰ ਭੈਣ ਕਹਿੰਦਾ ਚਾਰ ਕਿੱਲਾ ਠੇਕਾ ਮਾਰੋ, ਮੈਂ ਦੇ ਪੱਚੀ ਸੌ ਰੁਪਿਆ। ਕਹਿੰਦਾ ਠੀਕ ਆ ਭਾਈ, ਪੱਚੀ ਸੌ ਲੈ ਲੈ।
ਨਿਕਲੀ ਵੀ ਕਿੰਨੀ ਆ ਉਹ, ਜੋ ਦਸ ਕੁਇੰਟਲ ਹੋਈ ਆ।
ਇੱਕ ਟੈਂਕ ਭਰਿਆ ਫੁੱਲ, ਉਹ ਵੀ ਬੱਕਲੀਆਂ ਉਹਨਾਂ ਖਾਣ ਜੋਗਰੀ ਉਹਦੀ ਉਹ।
ਫੇਰ ਨਰਮ ਜ਼ਿਆਦੇ ਨੇ ਉਹ, ਵਿੱਚ ਪਾਣੀ ਦੀ ਮਾਰ ਆ, ਜਿੱਥੇ ਸੇਮ ਆ ਨਾ ਉੱਥੇ ਤਾਂ ਐਂ ਕਰਦੀਆਂ ਨੇ ਇਹ।
ਇਹ
ਉਸਤਾਦ ਇੱਕ ਉਹਦੀ ਉਹ ਸੈੱਟ ਕਰਕੇ ਦੇ ਸਾਨੂੰ ਪਲੇਟ ਜੀ ਯਾਰ, ਉਹਨੂੰ ਬੰਨ ਭੈਣ ਚੋਦੀ ਨੂੰ ਘੁੰਮ ਜਾਂਦੀ ਆ ਉਹ।
ਕਰ ਲੋ ਯਾਰ, ਤੁਸੀਂ ਤਾਂ ਮੈਨੂੰ ਪੱਗ ਦਿੰਦੇ ਤੇ।
ਹੈ
ਪਾਗੀ ਤੈਨੂੰ ਦੇ ਰਿਹਾ ਉਸਤਾਦ ਆ ਤੂੰ, ਤਾਈਓ ਤੈਨੂੰ ਕਹਿ ਰਿਹਾ।
ਉਸਤਾਦਗਿਰੀ ਨਹੀਂ ਦਿੰਦੇ ਤੈਨੂੰ ਤਾਂ
ਹਾਂ,
ਯਾਰ ਅੱਖਾਂ ਮੂਹਰੇ ਗਾਇਬ ਹੋ ਗਿਆ ਯਾਰ।
ਉਹ ਉਹ ਤੀ ਸਲੇਡਾ।
ਸਲੇਟਾ।
ਮੈਂ ਤਾਂ ਮੈਨੂੰ ਵੀ ਪਤਾ ਹੈ।
ਉਹ ਆ ਗਿਆ ਰਾਤ ਵਾਲਾ ਫੋਨ ਵਾਲਾ ਆਪਣਾ
ਓਏ ਰਾਤ ਕੀ ਹੋ ਗਿਆ ਤੈਨੂੰ? ਹੈ
ਹੈ। ਇਹ ਗੁੱਸਾ ਕਰੀ ਖੜਾ ਯਾਰ ਗੱਲ ਦਾ ਰਾਤ ਵਾਲੀ ਦਾ ਵੀ ਮੇਰੀ ਵੀਡੀਓ ਬਣਾ ਲਈ।
ਕਿਹੜੀ ਦਾ?
ਯਾਰ ਤੁਸੀਂ ਕੁਛ ਕਿਹਾ ਹੈ।
ਨਹੀਂ, ਆਪਾਂ ਕਿਹੜਾ ਕਿਸੇ ਨੂੰ ਪਾਈ ਐ।
ਗੁੱਸਾ ਕਰੀ ਜਾਵੇ ਫਿਰ ਇਹ ਕੀ ਕਰ ਲੂਗਾ ਗੁੱਸਾ ਕਰਕੇ, ਆਪੀ ਖੂਨ ਜਾ ਮਚਾ ਕੇ ਹਟ ਜੂ।
ਬਲੌਗ ਬਣਾ
ਹੋਰ
ਵੱਧ ਚੱਲ ਜੂ ਮੜਾ ਜਾ ਉਹ।
ਹਾਂ, ਰਾਤ ਕੀ ਹੋ ਗਿਆ ਤੈਨੂੰ? ਹੁਣ ਦੱਸ
ਕੁਛ ਨਹੀਂ।
ਦੱਸ ਦੇ।
ਹੱਥ ਮੱਚ ਗਿਆ ਕਹਿੰਦਾ ਮੇਰਾ, ਦਿਖਾ ਕਿਹੜਾ ਮੱਚ ਗਿਆ ਓਏ।
ਰਾਤ ਮੇਰਾ
ਕਿਹੜਾ ਕਿਹੜੇ ਸੱਟ ਤੇ ਕਿਹੜੇ ਕਿਹਨੇ ਮਾਰੀ ਤੀ ਇਹ?
ਰਾਤ ਮੇਰੇ ਰਾਤ ਪਹਿਲਾਂ ਪੈਗਲ ਚ ਬਣਾ
ਓਏ ਨੰਨੂ ਇਹ ਸਣ ਭੁੱਲ ਗਿਆ ਹੈ ਓਏ,
ਹੈ
ਹਾਂ ਹਾਂ ਹਾਂ,
ਸਣ ਭੁੱਲ ਗਿਆ ਇਹ। ਕਹਿੰਦਾ ਅਠਾਰਾਂ ਦੀ, ਪਹਿਲਾਂ ਅਠਾਰਾਂ ਦੋ ਹਜ਼ਾਰ ਅੱਠ ਦੀ ਗੱਲ ਆ ਇਹ।
ਅੱਛਾ,
ਰਾਤ ਮੇਰਾ ਉਸਤਾਦ ਕਹਿੰਦਾ ਤੂੰ ਚਾਰ ਬੰਦੇ ਦੇ ਬਹਿ ਕੇ ਰੋਟੀ ਖਾਣ ਨਹੀਂ ਸਿੱਖਿਆ ਹੋਇਆ, ਇਹ ਬੋਲਿਆ ਨਹੀਂ ਹੁੰਦਾ। ਇਹ ਉਸਤਾਦ ਮੇਰਾ ਸਾਲਾ ਸਾਰੀ ਰਾਤ ਨਹੀਂ ਚੁੱਪ ਕਰਿਆ, ਇਹ ਸਾਰੀ ਰਾਤ ਨਹੀਂ ਚੁੱਪ ਕਰਿਆ ਹੈਗਾ।
ਇਹ ਇਹ ਆਪਾਂ ਨੂੰ ਰੋਟੀ ਇਹ ਕਹੀ ਆਪਾਂ ਨੂੰ ਰੋਟੀ ਪਤਾ ਕਿਹਨੇ ਦਿੱਤੀ ਆ?
ਕੀ ਕਰੂ ਬੰਦਾ ਇਹਦਾ?
ਹਾਂ ਹਾਂ, ਇਹ ਰਾਤ ਕਹਿੰਦਾ ਸੀ, ਰਾਤ ਕਰ
ਕੁੱਤੇ ਨੇ ਰੋਟੀ ਦਿੱਤੀ ਆ ਆਪਾਂ ਨੂੰ, ਦਰਵੇਸ਼ ਨੇ।
ਉਸਤਾਦ ਨੇ ਕਿਹਾ ਇਹਨੇ।
ਕੁੱਤੇ ਨੂੰ ਕਹਿੰਦਾ ਰੋਟੀ ਪਾਇਆ ਕਰੋ।
ਕਹਿੰਦਾ ਐ ਬੁਰਕੀ ਲਾ ਲਿਆ ਕਰੇ ਦਾਲ ਦੀ।
ਭੈਣ ਦੀ ਲਟਕ ਭੱਜ ਗਈ। ਉਹ ਅੱਜ ਫੇਰ ਗੱਲ ਉਹ ਅੱਜ ਫੇਰ ਗੱਲ ਛਿੜੀ ਤੀ ਉਹਦੇ ਵਾਲੀ ਵੀ ਉਹਨੇ ਸਾਨੂੰ ਕਨੈਕਟਰ ਹੀ ਸਹੀ ਨਹੀਂ ਕਰਾਈ
ਹੈ ਕਿਹਨੇ? ਉਹ ਇੱਥੋਂ ਮੈਂ ਕੱਲਾ ਕੱਢ ਲਿਆਉਂਗਾ ਇੱਥੇ ਭੈਣ ਦਾ ਉਹੀ ਮੇਰਾ ਨਾਂ ਲਈ ਜਾਂਦਾ ਇਹ। ਹੋਰ ਹੁਣ ਲੈ ਲਾ ਦੇ ਉੱਥੇ ਮਸ਼ੀਨ ਲਿਜਾ ਕੇ, ਕੱਢਤੀ ਨਾ ਕੱਢੀ ਫੇਰ ਕਹੀਂ।
ਬਣਾ ਲਾ ਪੱਕਾ
ਹਾਂ
ਟਰੈਲਾ ਪਾ ਕੇ ਐਨੇ ਬੰਦੇ
ਕਿੱਥੇ?
ਚਾਹੇ ਦੋਏ ਪਾ ਦੇ, ਚਾਹੇ ਦੋਏ ਪਾ ਦੇ ਮਗਰ
ਸੁਣਦੇ ਨੇ।
ਰੂੜੀ ਵਾਲੀ ਜਗ੍ਹਾ ਤੇ
ਓਏ ਸੀ
ਮੇਰਾ ਸਾਲਾ ਉਹੀ ਕਹੀ ਜਾਂਦਾ।
ਇਹ ਦੋਹੇ ਸੀ ਉੱਥੇ।
ਅਸੀਂ ਦੀ ਸ਼ਰਤ ਲਾਓ, ਚੱਲ ਆਵਾਂ ਦੋਏ ਪਲ ਚੱਲ ਤੂੰ ਇੱਕੀ ਸੱਟ
ਕਿਵੇਂ
ਚੱਲ ਬਈ ਚੱਲ ਬਈ ਚੱਲ
ਜਾਂ ਮੈਂ ਕੱਲਾ ਕੱਢੂ।
ਲੈ
ਜੇ ਕੱਲਾ ਕੱਢਦਾ ਸੀ
ਚੱਲ ਬਈ।
ਐ ਸੁਰਲੀ ਛੱਡਤੀ। ਇਹ ਚੈਨ ਥੱਲੇ ਸਿੱਟਣ ਵਾਲੀ ਆ, ਥੋੜੀ ਥੱਲੇ ਮੰਗਦੀ। ਇਹ ਆਪਣਾ ਪੱਕਾ ਹੀ ਠੀਕ ਆ ਹੁੰਦਾ ਉਰੇ। ਇਹ ਕਮਰਾ ਹੈਗਾ, ਪੱਖਾ ਲੱਗਿਆ ਹੋਇਆ। ਉਹ ਪੈਂਚਰਾਂ ਵਾਲੇ ਦੀ ਨੂੰ ਦਿੱਤੀ ਹੋਈ ਹੈ ਕਿਰਾਏ ਤੇ, ਜਿਨ੍ਹਾਂ ਦੇ ਆਪਾਂ ਰਹਿਣੇ ਆ ਉਰੇ। ਰੋਟੀ ਟੁੱਕ ਦਾ ਸੌਖਾ, ਇੱਕ ਤਾਂ ਘਰੋਂ ਆਉਂਦੀ ਆ, ਚਾਹ ਪਾਣੀ ਸਾਰਾ ਕੁਛ। ਕੋਈ ਹੋਰ ਐਮਰਜੈਂਸੀ ਲੋੜ ਆ, ਉਹ ਵੀ ਮਿਲਦਾ ਹੈ ਸਾਰਾ ਕੁਛ।
ਚੱਲਦੀਆਂ ਕਢਾਈਆਂ ਕਢਾਈ ਤੂੰ ਦੋ ਤੁਰਨ ਪੈ।
ਤੇ ਬਾਕੀ ਏਰੀਏ ਤਾਂ ਯਾਰ ਬਥੇਰੇ ਹੁੰਦੇ ਨੇ, ਪਰ ਊਂ ਜਾ ਕੇ ਖੜਨ ਨਾਲੋਂ ਚੰਗਾ ਵੀ ਕੋਈ ਆਪਦਾ ਪੱਕਾ ਠੀਆ ਹੋਵੇ, ਉਹਦੇ ਵਰਗੀ ਰੀਸ ਨਹੀਂ। ਹੁਣ ਇੱਥੇ ਇੱਕ ਘਰ ਬਣਿਆ ਹੋਇਆ। ਜਦੋਂ ਮੈਂ ਪਹਿਲੇ ਸੀਜ਼ਨ ਇੱਥੇ ਆਇਆ, ਪਿੰਡ 'ਚ ਇੱਕ ਟਰੈਕਟਰ ਵਾਲੀ ਮਸ਼ੀਨ ਵੀ ਨਹੀਂ ਸੀ ਕੋਈ ਵੀ, ਤੇ ਇੱਕ ਮਸ਼ੀਨ ਆਈ ਸੀ, ਉਹ ਵੀ ਰਾਹ 'ਚੋਂ ਜਾਂਦੀ ਜਾਂਦੀ ਖੜ੍ਹ ਗਈ ਸੀ। ਉਦੋਂ ਵੀ ਕੰਮ ਬਹੁਤ ਜ਼ਿਆਦਾ ਸੀ ਉਦੋਂ। ਤੇ ਹੁਣ ਇਹ ਵੀਰ ਆਉਣ ਲੱਗੇ ਨੇ, ਦੋ ਹਜ਼ਾਰ ਅਠਾਰਾਂ 'ਚ ਆਇਆ ਸੀ ਬਾਈ। ਉਦੋਂ ਬਾਅਦ ਇਹਨਾਂ ਦੇ ਪਿੰਡ ਦੇ ਆਉਣ ਲੱਗ ਗਏ, ਥੋੜ੍ਹਾ ਜਿਹਾ ਈਰਖਾ ਜਿਹੀ ਰੱਖਦੇ ਨੇ ਤੇ ਆਪਾਂ ਪਾਸਾ ਹੀ ਵੱਟ ਲੈਂਦੇ ਵੀ ਚੱਲ ਕੋਈ ਨਹੀਂ, ਇਹਨਾਂ ਦੇ ਕਰਮ ਨੇ ਜਿਹੜੇ ਇਹਨਾਂ ਨੇ ਖਾਣੇ, ਆਪਾਂ ਖਾਣੇ, ਆਪਾਂ ਆਪਣੇ ਖਾਣੇ ਨੇ। ਪਰ ਇਹ ਚੰਗੀ ਜਿਹੀ ਗੱਲ ਨਹੀਂ ਹੁੰਦੀ ਹੈ ਨਾ, ਵੀ ਬੰਦਾ ਬੰਦੇ ਦੀ ਦਵਾਈ ਹੁੰਦਾ, ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਰਮੀਤਾਂ ਨੇ ਇਹਨਾਂ ਕੋਲੇ। ਤੇ ਬਾਕੀ ਕੱਲ੍ਹ ਤੇ ਪਰਸੋਂ 'ਚ ਹੀ ਇੱਥੇ ਕੰਮ ਦਾ ਜ਼ੋਰ ਪੈਣਾ ਵੀ ਫੇਰ ਉਹੀ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਰੋਜ਼ ਵੱਜ ਜਾਂਦੇ ਹੁੰਦੇ ਨੇ। ਫਿਰ ਪੰਜ ਕੁ ਵਜੇ ਚੱਲ ਪੈਂਦੀ ਹੁੰਦੀ ਆ ਮਸ਼ੀਨ। ਇੱਕ ਉਰੇ ਟਰਾਲੀਆਂ ਦਾ ਬਹੁਤ ਜ਼ਿਆਦਾ ਪੰਗਾ, ਕਿਸੇ ਦੇ ਟਰਾਲੀ ਨਹੀਂ ਹੁੰਦੀ, ਜਾਂ ਤਾਂ ਉਹ ਪਿਕਅਪਾਂ 'ਚ ਜਾਂਦੀ ਹੈ ਕਣਕ ਜਾਂ ਕੋਈ ਐਸਰ ਦੀਆਂ ਗੱਡੀਆਂ 'ਚ ਹੁੰਦੀਆਂ ਨੇ ਕਿਸੇ ਕੋਲ, ਇਹ ਨਹੀਂ ਵੀ ਸਾਰਿਆਂ ਕੋਲ ਨਾ ਹੋਣ। ਅਤੇ ਹੁਣ ਸੇਮ ਸੂਮ ਘੱਟ ਗਈ, ਪਹਿਲਾਂ ਦੋ ਸਾਲ ਸੇਮ ਬਹੁਤ ਆਈ ਆ ਉਰੇ। ਜੇ ਸੀ ਬੀ ਵਾਲਿਆਂ ਨਾਲ ਪੱਕਾ ਹੀ ਹੋ ਗਿਆ ਸੀ ਵੀ ਤੂੰ ਪੱਕਾ ਹੀ ਠੇਕੇ ਵਾਲੀ ਕੰਮ ਕਰ। ਹੁਣ ਅੱਜ ਵੀ ਜਿਵੇਂ ਇਹ ਗੱਲ ਕਰਦੇ ਤੇ ਚਾਰ ਕਿੱਲੇ ਦੇ ਹੁਣ ਸਾਰੇ ਮਿੱਲਾ ਪੰਦਰਾਂ ਕੁਆਂਟਲ ਹੋਣੇ ਨਹੀਂ, ਉਹ ਟੈਂਕ ਵੀ ਪੂਰਾ ਭਰਿਆ ਨਹੀਂ ਸੀ। ਉਹ ਕਹਿੰਦਾ ਯਾਰ ਮੈਂ ਤੁਹਾਨੂੰ ਇਹ 'ਚੋਂ ਕੀ ਦਊਂ ਕੀ ਕੱਢੂੰ, ਅਤੇ ਮੈਂ ਕਿਹਾ ਚੱਲ ਯਾਰ ਤੂੰ ਪੱਚੀ ਸੌ ਰੁਪਈਆ ਕਰ ਲੈ ਹੈ ਨਾ। ਇਹ ਰੋਹ ਕੱਢਿਆ, Hira ਵੱਢਿਆ ਹੀ ਸੀ ਅੱਜ ਦਸ ਕੁ ਦੇ ਕਰੀਬ, ਦੋ ਕਾ ਇਹਦੇ ਨਾਲ ਵੱਢੇ ਤੇ ਹੌਲੀ ਹੌਲੀ ਜੇ ਕੰਮ ਰਾਹ ਪਊਗਾ। ਦੂਜਾ ਫੋਨ ਮੈਂ ਨੰਬਰ ਅੱਜ ਬੰਦ ਕੀਤਾ ਹੋਇਆ ਸੀ ਯਾਰ, ਕੰਮ ਕਰਕੇ ਫਿਰ ਮਹਾ ਐਵੇਂ ਹੁਣ ਕਰਦੇ ਆ ਉਹਨਾਂ ਨੂੰ।
Hira ਜਮਾ ਸੈੱਟ ਆ, ਜਾਣੀ ਕਿ ਬੇਫਿਕਰ ਵਾਲੀ ਗੱਲ ਹੈ। ਇਹ ਹਲੇ ਡਰਦਾ ਜਿੱਦਣੇ ਕੱਲ੍ਹ ਚਲਾਈ ਹੈ, ਮੈਨੂੰ ਕਹਿੰਦਾ ਨਾਲ ਚੱਲ। ਮੈਂ ਕਿਹਾ ਤੂੰ ਡਰਦਾ ਕਿਉਂ ਆ, ਜਾ ਚੱਲ ਜਾ, ਮੈਂ ਕਿਹਾ ਤੈਨੂੰ ਕੁਝ ਕਰਨ ਦੀ ਲੋੜ ਨਹੀਂ। ਤੇ ਬਸ ਨਰਮ ਕਣਕ ਕਰਕੇ ਜਿਹੜੀ ਮਾੜੀ ਮੋਟੀ ਮੱਖੀ ਆਉਂਦੀ ਉਹ ਤਾਂ ਆਉਂਦੀ ਹੈ, ਨਹੀਂ ਤਾਂ ਕੋਈ ਹੈ ਨਹੀਂ ਸ਼ਿਕਾਇਤ। ਇਹ ਸੈੱਟ ਆ ਜਮਾ। ਰਿਪੇਅਰਾਂ ਕਰਕੇ ਕੰਮ ਉਲਝ ਗਿਆ, ਆਪਦੇ ਥੋੜ੍ਹੇ ਥੋੜ੍ਹੇ ਕੰਮ ਮਾੜੇ ਮਾੜੇ ਜਿਹੇ ਬਹੁਤ ਰਹਿ ਗਏ। ਹੁਣ ਐਤਕੀ ਪਹਿਲਾਂ ਸੀਜ਼ਨ ਤੋਂ ਬਾਅਦ ਪਹਿਲਾਂ ਆਪਦਾ ਕੰਮ ਨਿਬੇੜਾਂਗੇ, ਫੇਰ ਕਰਾਂਗੇ ਰਿਪੇਅਰਾਂ ਦਾ ਕੰਮ। ਅਕਾਲ ਪੁਰਖ ਸਹਾਇ। ਨਾਲੇ ਇਹ ਆ ਵੀ ਮੱਥੇ ਵੱਟ ਪਾ ਕੇ ਕਦੇ ਕੁਛ ਮਿਲਦਾ ਨਹੀਂ ਹੁੰਦਾ, ਹੱਸ ਖੇਡ ਕੇ ਟਾਈਮ ਲੰਘ ਜੇ। ਉਹੀ ਮਹੀਨਾ ਖੰਡ ਘਰੋਂ ਬਾਹਰ ਰਹਿਣਾ, ਉਹੀ ਜੇ ਆਪਾਂ ਵੀ ਕਿਸੇ ਨੂੰ ਦੇਖ ਕੇ ਕੁੜੀ ਜਾਈਏ ਉਹਦਾ ਕੀ ਫਾਇਦਾ। ਲੜਨ ਨੂੰ ਤਾਂ ਲੜ ਲਈਏ ਆਪਾਂ, ਕਿਹੜਾ ਕਿਸੇ ਮਾੜੇ ਮਰਦੇ ਹਾਂ, ਪਰ ਐਂ ਚੰਗਾ ਜਿਹਾ ਨਹੀਂ ਨਾ ਲੱਗਦਾ। ਪਰ ਬੰਦੇ ਸਮਝਦੇ ਨਹੀਂ ਹੁੰਦੇ। ਹੁਣ ਅੱਗੇ ਅਸੀਂ ਪੰਪ ਦੇ ਉਰਲੀ ਸਾਈਡ ਅਸੀਂ ਮਸ਼ੀਨਾਂ ਖੜਾਉਂਦੇ ਹੁੰਦੇ ਤੇ, ਹੁਣ ਇਹ ਕਟਰ ਲਾ ਕੇ ਮਸ਼ੀਨ ਲਾ ਤੀ, ਨਾਲ ਇਹ ਟਰਾਲਾ ਲਾ ਤਾ, ਜਗ੍ਹਾ ਨਹੀਂ ਛੱਡਣੀ ਜਾਣ ਬੁੱਝ ਕੇ। ਆਪਾਂ ਫੇਰ ਨਹੀਂ ਬੋਲਦੇ ਵੀ ਚੱਲ ਕੋਈ ਨਹੀਂ, ਜਿੱਦਣ ਜਗ੍ਹਾ ਛਡਾਉਣ 'ਤੇ ਆ ਗਏ ਫਿਰ ਪੰਪ ਵੀ ਖਾਲੀ ਕਰਾ ਦਾਂਗੇ, ਨਾ ਇਹ ਦੇਖਣਗੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ। ਬਾਕੀ ਹੁਣ ਬਣਾਇਆ ਕਰਾਂਗੇ ਚੱਲਦੀਆਂ ਤੇ ਵੀਡੀਓ। ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੁੰਦੀ ਹੈ, ਫੋਨ ਨਹੀਂ ਚੱਕਿਆ ਜਾਂ ਫੋਨ ਬੰਦ ਹੈ ਤਾਂ ਕਮੈਂਟ ਮੈਸੇਜ ਕਰ ਦਿਆ ਕਰੋ, ਰਿਪਲਾਈ ਜ਼ਰੂਰ ਮਿਲੂਗਾ। ਟਾਈਮ ਲੱਗੂ ਫੋਨ ਕਰ ਲਾਂਗੇ, ਕਿਉਂਕਿ ਮੇਰੀ ਆਦਤ ਆ, ਮੈਂ ਜਦੋਂ ਜਿਹੜੇ ਕੰਮ ਵੱਲ ਹੋਇਆ ਹੋਵਾਂ ਫਿਰ ਉਹੀ ਵੱਲ ਹੋ ਕੇ ਤੁਰਦਾ ਹੁੰਦਾ। ਇਹ ਨਹੀਂ ਹੈਗਾ ਵੀ ਦੋ ਲੱਤਾਂ ਇੱਧਰ ਦੋ ਇੱਧਰ, ਵੀ ਦੋ ਡਿੰਗਾਂ ਐ ਨੂੰ ਭਰ ਲਈਆਂ ਦੋ ਐ ਨੂੰ ਭਰ ਲਈਆਂ, ਉਹ ਸਵਾਦ ਨਹੀਂ ਆਉਂਦਾ। ਜਦੋਂ ਕੰਮ 'ਚ ਧਿਆਨ ਨਹੀਂ ਹੈਗਾ ਫਿਰ ਕੰਮ ਕਰੇ ਦਾ ਕੋਈ ਫਾਇਦਾ ਨਹੀਂ, ਤਾਂ ਕਰਕੇ। ਤੇ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।